ਗੱਲ ਕਰਾਂਗੇ ਮਾਸਟਰ ਕੇਡਰ ਭਰਤੀ ਬਾਰੇ। ਮਾਸਟਰ ਕੇਡਰ ਭਰਤੀ ਦੀਆਂ 10,000 ਪੋਸਟਾਂ ਬਾਰੇ ਜਿਹੜੀ ਤੁਹਾਨੂੰ ਗੱਲ ਸੁਣਨ ਨੂੰ ਮਿਲ ਰਹੀ ਹੈ, ਉਸ ਦਾ ਅਸਲ ਸੱਚ ਕੀ ਹੈ, ਉਹੀ ਤੁਹਾਨੂੰ ਦੱਸਣ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਵੀ ਅਫੀਸ਼ੀਅਲ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਜਾਂ ਕੋਈ ਅਫੀਸ਼ੀਅਲ SCERT ਦੀ ਜਿਹੜੀ ਵੈਬਸਾਈਟ ਹੈ, ਤਾਂ ਉਹ ਤੇ ਇਸ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਤੁਹਾਨੂੰ ਸੁਣਨ ਨੂੰ ਮਿਲ ਰਿਹਾ ਕਿ 10,000 ਪੋਸਟਾਂ ਆ ਰਹੀਆਂ। ਇੱਕ ਗੱਲ ਧਿਆਨ ਦਿਓ ਕਿ ਅੱਜ ਤੱਕ ਮਾਸਟਰ ਕੇਡਰ ਦੇ ਵਿੱਚ ਜਦੋਂ ਦੀਆਂ ਪੋਸਟਾਂ ਆਉਣ ਲੱਗੀਆਂ ਵੀ 10,000 ਇਕੱਠੀਆਂ ਪੋਸਟਾਂ ਤਾਂ ਕਦੇ ਦੇਖੀਆਂ ਨਹੀਂ। 60-60 ਆਈਆਂ ਸੀ ਕੇਰਾਂ, 10,000 ਪੋਸਟਾਂ ਆਉਣੀਆਂ ਕਿਤੇ ਨਾ ਕਿਤੇ ਜਾਂ ਗੱਲ ਬੋਲਣੀ, ਜਿਹੜੇ ਹਿਸਾਬ ਨਾਲ 3 ਸਾਲ ਹੋ ਗਏ ਭਰਤੀ ਨਹੀਂ ਆਈ, ਵੀ ਇੱਕ ਮਜ਼ਾਕ ਵਾਲੀ ਗੱਲ ਵੀ ਹੋ ਸਕਦੀ ਹੈ। ਇਹ ਹੋ ਸਕਦਾ ਬੇਰੁਜ਼ਗਾਰਾਂ ਨਾਲ ਮਜ਼ਾਕ ਕੀਤਾ ਜਾ ਰਿਹਾ ਹੋਵੇ। ਇਹਦਾ ਅਸਲ ਮੁੱਦਾ ਇਹ ਹੈ ਕਿ 2 ਮਾਰਚ ਨੂੰ ਇੱਕ ਪ੍ਰੋਟੈਸਟ ਹੋਣ ਜਾ ਰਿਹਾ ਵੀ ਸੰਗਰੂਰ ਵੇਰਕਾ ਪਲਾਂਟ ਵਿਖੇ। ਉਹ ਪ੍ਰੋਟੈਸਟ ਕਿਉਂ ਰੱਖਿਆ ਗਿਆ ਵੀ? ਉਹ ਪ੍ਰੋਟੈਸਟ ਇਸ ਕਰਕੇ ਰੱਖਿਆ ਗਿਆ ਕਿ ਮਾਸਟਰ ਕੇਡਰ ਦੀ ਭਰਤੀ ਵੱਡੀ ਗਿਣਤੀ ਚ ਆਵੇ, ਮਾਸਟਰ ਕੇਡਰ ਦੀ ਭਰਤੀ ਵੱਡੀ ਗਿਣਤੀ ਚ ਆਵੇ। ਹੁਣ ਜਿਹੜੀ ਯੂਨੀਅਨ ਪ੍ਰੋਟੈਸਟ ਕਰ ਰਹੀ ਹੈ ਵੀ 2 ਮਾਰਚ ਨੂੰ, ਹੁਣ pstet ਦੇ ਨਵੇਂ ਸਟੂਡੈਂਟ ਬਹੁਤ ਸਾਰੇ ਪਾਸ ਹੋ ਗਏ, ਇੱਕ ਵੱਡਾ ਕੇਡਰ ਬਣ ਜਾਣਾ, ਤਾਂ ਉਹਨਾਂ ਨੇ ਵੀ ਪੋਸਟਾਂ ਦੀ ਮੰਗ ਕਰਨੀ ਹੈ, ਉਹਨਾਂ ਨੇ ਵੀ ਧਰਨੇ ਤੇ ਜਾਣਾ, ਠੀਕ ਹੈ। ਜਦੋਂ ਯੂਨੀਅਨ ਨਾਲ ਗੱਲ ਹੁੰਦੀ ਹੈ ਐਜੂਕੇਸ਼ਨ ਡਿਪਾਰਟਮੈਂਟ ਦੀ ਜਾਂ ਐਜੂਕੇਸ਼ਨ ਮਿਨਿਸਟਰ ਦੀ, ਤਾਂ ਉਹ ਤਾਂ ਕਹਿੰਦੇ ਆ ਕਿ ਅਸੀਂ ਪੋਸਟਾਂ 500 ਹੀ ਕੱਢਣੀਆਂ। ਜੇ ਤੁਸੀਂ SST ਜਾਂ ਪੰਜਾਬੀ ਦੀ ਗੱਲ ਕਰ ਲਿਓ, ਇੰਨੀ ਕੁ ਪੋਸਟ ਦਿੰਦੇ ਹੋ 500, ਤੇ 10,000 ਪੋਸਟ ਰਾਤੋਂ ਰਾਤ ਕਿੱਧਰੋਂ ਡਿੱਗ ਪਈ ਆ ਕੇ ਬਈ? ਇਹ 2 ਮਾਰਚ ਦੇ ਧਰਨੇ ਨੂੰ, ਜਿਹੜਾ ਪ੍ਰੋਟੈਸਟ ਨੂੰ ਮੱਧ ਪਾਉਣ ਦੀ ਕੋਈ ਕੋਸ਼ਿਸ਼ ਚੱਲ ਰਹੀ ਹੈ। ਇਸ ਲਈ ਵੀ 2 ਮਾਰਚ ਨੂੰ ਜਿਹੜਾ ਪ੍ਰੋਟੈਸਟ ਹੋਣ ਜਾ ਰਿਹਾ, ਉਸ ਪ੍ਰੋਟੈਸਟ ਦੇ ਵਿੱਚ ਤੁਸੀਂ ਧਰਨੇ ਦੇ ਉੱਪਰ ਪਹੁੰਚਣਾ ਹੈ 2 ਮਾਰਚ ਨੂੰ ਸੰਗਰੂਰ ਵੇਰਕਾ ਪਲਾਂਟ ਦੇ ਵਿਖੇ, ਠੀਕ ਹੈ। ਤੁਸੀਂ ਜਸਵੰਤ ਸਿੰਘ ਘੁਬਾਇਆ ਸੂਬਾ ਪ੍ਰਧਾਨ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਉਹਨਾਂ ਦਾ ਨੰਬਰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਮਿਲ ਜਾਏਗਾ, ਠੀਕ ਹੈ, ਜਾਂ ਕਮੈਂਟ ਬਾਕਸ 'ਚ ਵੀ ਉਹਨਾਂ ਦਾ ਨੰਬਰ ਦਿੱਤਾ ਹੋਇਆ, ਤਾਂ ਉਹਨਾਂ ਨਾਲ ਕੰਟੈਕਟ ਕਰ ਲਿਓ ਕਦੋਂ ਕਿੱਥੇ ਪਹੁੰਚਣਾ ਹੈਗਾ। ਕਿ ਵੈਸੇ ਤਾਂ ਵੇਰਕਾ ਪਲਾਂਟ ਸੰਗਰੂਰ ਵਿਖੇ ਹੀ ਪਹੁੰਚਣਾ ਹੈ, ਤੁਸੀਂ ਖੁਦ ਆਪ ਵੀ ਪਹੁੰਚ ਸਕਦੇ ਹੋ ਜਾਂ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਦੇ ਰਾਹੀਂ ਜੋ ਕਿਸ ਤਰ੍ਹਾਂ ਉਹ ਬੱਸ ਤੇ ਜਾ ਰਹੇ ਆ ਜਾਂ ਜਿੱਦਾਂ ਵੀ ਜਾ ਰਹੇ ਆ, ਤਾਂ ਉੱਦਾਂ ਤੁਸੀਂ ਪਹੁੰਚ ਸਕਦੇ ਹੋ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹੀ ਆ ਵੀ ਜੇ ਤੁਸੀਂ ਚਾਹੁੰਦੇ ਹੋ ਵੀ 10,000 ਭਰਤੀ ਆਵੇ, 10,000 ਭਰਤੀ ਵੀ ਆ ਸਕਦੀ ਆ, ਪਰ ਹਲੇ ਸੱਚ ਨਹੀਂ ਕਹਿ ਸਕਦੇ, 1% ਸੱਚ ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਪੋਸਟਾਂ ਮੰਗਣ ਵਾਲੇ ਬੰਦੇ 20 ਨੇ ਤੇ ਭਰਤੀ 10,000 ਵੀ ਕਿੱਦਾਂ ਆ ਜਾਏਗੀ? ਇਹ ਕੌਣ ਕੱਢ ਦੂਗਾ? ਇੰਨਾ ਸੌਖਾ ਤਰੀਕਾ ਥੋੜੀ ਆ ਵੀ ਤੁਸੀਂ ਮੰਗਣ ਵਾਲੇ 20 ਜਣੇ, ਪੋਸਟਾਂ ਤੁਹਾਨੂੰ 10,000 ਦੇ ਦੇਣਾ, ਇਦਾਂ ਨਹੀਂ ਆਉਂਦੀਆਂ। ਇਸ ਲਈ ਬਈ ਜੇ ਤੁਸੀਂ ਵੱਡੀ ਗਿਣਤੀ 'ਚ SST ਦੀਆਂ, ਪੰਜਾਬੀ ਦੀਆਂ, ਹਿੰਦੀ ਦੀਆਂ ਜਾਂ ਹੋਰ ਸਬਜੈਕਟਾਂ ਦੀਆਂ ਭਰਤੀਆਂ ਚਾਹੁੰਦੇ ਹੋ, ਇੱਕ 55% ਤੁਸੀਂ ਰੱਦ ਕਰਵਾਉਣਾ ਚਾਹੁੰਦੇ ਹੋ, ਜਿਹੜੀ 55% ਦੀ ਸ਼ਰਤ ਜਿਹੜੀ ਇਹ ਧੱਕੇ ਨਾਲ ਲੱਗਦੀ ਜਾ ਰਹੀ ਹੈ, ਇੱਕ ਨਜਾਇਜ਼ ਕਹਿ ਸਕਦੇ ਹਾਂ ਆਪਾਂ ਜਿਹੜੀ 55%, ਜੇ ਉਹ ਵੀ ਤੁਸੀਂ ਕੰਪਲੀਟਲੀ ਰੱਦ ਕਰਾਉਣਾ ਚਾਹੁੰਦੇ ਹੋ, ਕਿਉਂਕਿ ਪਿੱਛੇ ਕਾਂਗਰਸ ਸਰਕਾਰ ਨੇ ਉਸ ਨੂੰ ਜਿਹੜੀ ਭਰਤੀ ਆਈ ਸੀ 41 ਗਾਰਡ, ਉਹਦੇ ਵਾਸਤੇ 2 ਸਾਲਾਂ ਲਈ ਉਹਨੂੰ ਰੋਕ ਦਿੱਤਾ ਸੀ। ਪਰ ਇਹ ਸਰਕਾਰ ਹਲੇ ਕੁਛ ਨਹੀਂ ਦੱਸ ਰਹੀ ਵੀ ਅਸੀਂ 2 ਸਾਲਾਂ ਵਾਸਤੇ ਰੋਕ ਰਹੇ ਹਾਂ ਜਾਂ ਅਸੀਂ ਖਤਮ ਕਰ ਰਹੇ ਹਾਂ। ਤੇ ਇਸ ਲਈ 55% ਵਾਸਤੇ ਵੀ ਜਿਨ੍ਹਾਂ ਦੇ 55% ਤੋਂ ਘੱਟ ਆ, ਉਹ ਵੀ ਪਹੁੰਚੋ, ਤੇ ਜਿਨ੍ਹਾਂ ਨੇ ਮਾਸਟਰ ਕੇਡਰ ਦੀ ਵੱਡੀ ਭਰਤੀ ਲੈਣੀ ਆ ਵੀ ਉਹ ਵੀ 2 ਮਾਰਚ ਨੂੰ ਪਹੁੰਚੋ। 10,000 ਭਰਤੀ ਦੇ ਹਊਏ 'ਚ ਆ ਕੇ ਐਵੇਂ ਕਿਤੇ ਕੋਰਸਾਂ ਤੇ ਨਾ ਡਿੱਗ ਜਾਓ ਵੀ ਉਹ ਕੋਰਸ ਲੈ ਲਈਏ, ਉਹ ਕੋਰਸ ਲੈ ਲਈਏ। ਇਦਾਂ ਦਾ ਸਿਸਟਮ ਇਹ ਇੱਕ ਵਾਰੀ ਫੈਲ ਜਾਂਦਾ, ਪਰ ਫਿਲਹਾਲ ਹਜੇ ਭਰਤੀ ਦਾ ਅਤਾ ਪੁਤਾ ਨਹੀਂ ਹੈ, ਕਿਉਂਕਿ ਮਾਸਟਰ ਕੇਡਰ ਯੂਨੀਅਨ ਦੇ ਜਿਹੜੇ ਨੁਮਾਇੰਦੇ ਆ, ਜਿਹੜੇ ਗੱਲ ਕਰਦੇ ਆ ਜਾ ਕੇ, ਉਹਨਾਂ ਨੂੰ ਪੁੱਛੋ ਕਿ ਭਰਤੀ 10,000 ਆਉਂਦੀ ਆ ਕਿ 500 ਆਉਂਦੀ ਆ। ਇਸ ਲਈ ਵੀ ਇਹਨਾਂ ਚੀਜ਼ਾਂ ਤੋਂ ਬਚੋ। 2 ਮਾਰਚ ਦਾ ਪ੍ਰੋਟੈਸਟ ਹੈ, ਵੱਧ ਤੋਂ ਵੱਧ ਪਹੁੰਚੋ। ਤੇ ਜਿੰਨਾ ਸਟੂਡੈਂਟਾਂ ਨੇ ਆਪਣੇ ਚੈਨਲ ਦੇ ਰਾਹੀਂ pstet ਪਾਸ ਕਰ ਲਿਆ, ਹਲੇ ਤੱਕ ਵੀ ਆਪਣਾ ਬਾਇਓਡਾਟਾ ਆਪਾਂ ਨੂੰ ਭੇਜਿਆ ਨਹੀਂ, ਆਪਣੀ ਇੱਕ ਫੋਟੋ ਭੇਜਣੀ ਹੈਗੀ ਆ, ਤੇ ਇਸ ਤੋਂ ਇਲਾਵਾ ਤੁਸੀਂ ਆਪਣਾ ਰਿਜ਼ਲਟ ਦਾ ਸਕਰੀਨਸ਼ਾਟ ਜ਼ਰੂਰ ਭੇਜਣਾ ਤਾਂ ਕਿ ਇਨ ਫਿਊਚਰ ਅਸੀਂ ਉਹਨੂੰ ਮਾਸਟਰ ਕੇਡਰ ਦੀ ਫ੍ਰੀ ਗਾਈਡੈਂਸ ਦੇ ਸਕੀਏ। ਠੀਕ ਹੈ ਵੀ ਆਪਣੇ ਚੈਨਲ ਨਾਲ ਜੁੜੇ ਰਹੋ। ਲਗਭਗ ਅੱਜ 1 ਮਾਰਚ ਤੋਂ ਹੀ ਆਪਾਂ ਕਲਾਸਾਂ ਸਟਾਰਟ ਕਰਨ ਜਾ ਰਹੇ ਹਾਂ ਮਾਸਟਰ ਕੇਡਰ ਦੀਆਂ, YouTube ਤੇ ਵੀ ਔਰ ਪੇਡ ਕੋਰਸਾਂ ਦੇ ਰਾਹੀਂ ਵੀ। ਠੀਕ ਹੈ, ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ ਵੀ ਆਪਣਾ ਪੇਡ ਕੋਰਸ ਦੇ ਵਿੱਚ ਤੁਹਾਨੂੰ 30% ਡਿਸਕਾਊਂਟ ਦਿੱਤਾ ਜਾਊਗਾ ਜੇ ਤੁਸੀਂ 2 ਮਾਰਚ ਨੂੰ ਪ੍ਰੋਟੈਸਟ ਵਿੱਚ ਜਾ ਕੇ ਆਪਣੀ ਇੱਕ ਫੋਟੋ ਸਾਨੂੰ ਭੇਜ ਦੋਗੇ ਕਿ ਅਸੀਂ ਗਏ ਹਾਂ, ਸਬੂਤ ਭੇਜ ਦਿਓ, ਤੁਹਾਨੂੰ 30% ਡਿਸਕਾਊਂਟ ਦਿੱਤਾ ਜਾਊਗਾ ਵੀ। ਠੀਕ ਹੈ, ਇੱਕ ਇੰਨਾ ਧਿਆਨ ਰੱਖ ਲਿਓ। ਪਰ ਆਪਾਂ ਇਹ ਨਹੀਂ ਕਹਿੰਦੇ ਕਿ ਮਾਸਟਰ ਕੇਡਰ ਦੀ ਭਰਤੀ 10,000 ਆ ਵੀ ਸਾਡਾ ਕੋਰਸ ਚੱਕੋ ਤੇ ਲਓ, ਹਨਾ, ਹੁਣੇ ਹੁਣੇ ਇਨਵੋਲਵ ਹੋ ਜਾਓ। ਨਹੀਂ, ਹਲੇ ਮਾਸਟਰ ਕੇਡਰ ਦੀ ਭਰਤੀ ਦਾ ਨਹੀਂ ਪਤਾ ਵੀ ਜਦੋਂ ਆਊਗੀ ਤਾਂ ਕੱਲ ਨੂੰ 2 ਮਾਰਚ ਨੂੰ ਤੁਹਾਨੂੰ ਪਤਾ ਹੀ ਲੱਗ ਜਾਊਗਾ। ਮੰਨ ਲਓ ਜੇ 10,000 ਭਰਤੀ ਆਉਣੀ ਹੁੰਦੀ ਤਾਂ 2 ਮਾਰਚ ਨੂੰ ਦੱਸ ਦੇਣਗੇ, 2 ਮਾਰਚ ਨੂੰ ਕਹਿ ਦੇਣਗੇ ਵੀ 10,000 ਭਰਤੀ ਕੱਢਣ ਜਾ ਰਹੇ ਆ, ਘਰੇ ਵਗ ਜਾਓ। ਨਹੀਂ, ਉੱਥੇ ਪਤਾ ਲੱਗੂਗਾ ਜਦੋਂ ਉਹਨਾਂ ਨੇ ਕਹਿਤਾ ਵੀ ਸਾਡੇ ਕੋਠੀ ਦੇ ਨੇੜੇ ਵੀ ਨਾ ਪਹੁੰਚੋ, ਹਨਾ, ਮੁੱਖ ਮੰਤਰੀ ਸੀਐਮ ਸਾਹਿਬ ਨੇ। ਤੇ ਇਸ ਲਈ ਬਈ ਮੰਗਾਂ ਮੰਗਣੀਆਂ ਪੈਣੀਆਂ ਨੇ, ਘਰੇ ਬੈਠੇ ਨੂੰ ਨਹੀਂ ਮਿਲਣਾ ਕੁਛ। ਠੀਕ ਹੈ, ਤੇ ਇਸ ਲਈ ਵੀ ਜ਼ਰੂਰ ਪ੍ਰੋਟੈਸਟ ਤੇ ਜਾਓ। ਧੰਨਵਾਦ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਤੇ ਸਟੀਕ ਤੇ ਹਮੇਸ਼ਾ ਹੀ ਦਰੁਸਤ ਜਾਣਕਾਰੀ ਚਾਹੁੰਦੇ ਹੋ ਤਾਂ MSW study YouTube channel ਨੂੰ ਫੋਲੋ ਕਰ ਲਓ। Thank you, take care, bye bye.